ਜੁੱਧ ਤਾਂ ਲਿਖੇ ਨੇ, ਅਵਰ ਬਾਸਨਾ ਨਾਹੀ ਪ੍ਰਭ ਧਰਮ ਜੁੱਧ ਕੇ ਚਾਏ। ਇਹ ਜੰਗ ਯੁੱਧ ਤਾਂ ਲਿਖੇ ਨੇ ਵੀ ਇਹਨਾਂ ਨੂੰ ਪੜ੍ਹੋ ਤੇ ਇਹ ਜਿਨ੍ਹਾਂ ਮੂਰਤਾਂ ਅੱਗੇ ਤੁਸੀਂ ਬੈਠੇ ਜੇ, ਇਹਨਾਂ ਮੂਰਤਾਂ ਨੇ ਸੰਗਲ ਨਹੀਂ ਤੋੜਨੇ। ਜਿਸ ਕ੍ਰਿਸ਼ਨ ਵਿਸ਼ਨ ਦੀ ਮੂਰਤ ਅੱਗੇ ਬੈਠੇ ਸੇ, ਰਾਮ ਦੀ ਮੂਰਤ ਅੱਗੇ ਬੈਠੇ ਜੇ, ਇਹਨਾਂ ਤੇ ਵੀ ਜਦੋਂ ਭੀੜ ਪਈ ਸੀ, ਇਹਨਾਂ ਨੂੰ ਪੱਥਰਾਂ ਨੇ ਨਹੀਂ ਬਚਾਇਆ, ਇਹਨਾਂ ਨੂੰ ਤਲਵਾਰ ਨੇ ਬਚਾਇਆ ਹੈ। ਇਹ ਸਿੱਖਣਾ ਹੈ ਅਵਤਾਰਾਂ ਦੇ ਜੀਵਨ ਤੋਂ। ਉੱਥੇ ਇਹ ਨਹੀਂ ਲਿਖਿਆ ਵੀ ਪੂਜਾ ਕਰੋ। ਸਾਫ਼ ਕਿਹਾ, ਕਹਿੰਦੇ ਹੋਰ ਮੇਰੇ ਮਨ ਦੀ ਇੱਛਾ ਕੋਈ ਨਹੀਂ ਸੀ, ਮੈਂ ਇਹ ਦਸਮ ਕਥਾ ਭਗਉਤ ਕੀ, ਬਾਪੂ ਕਹਿੰਦਾ ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹੀ ਪ੍ਰਭ ਧਰਮ ਜੁੱਧ ਕੇ ਚਾਏ। ਪ੍ਰੇਰਨ ਦੇ ਲਈ ਹੁਣ ਸਾਰੇ ਤਬਕਿਆਂ ਨੂੰ ਪ੍ਰੇਰਨਾ ਸੀ ਔਰ ਹਰ ਤਬਕੇ ਦੇ ਜਿਹੜੇ ਵੀ ਇਸ਼ਟ ਦੇਵ ਨੇ, ਕੋਈ ਦੁਰਗਾ ਨੂੰ ਮੰਨਦਾ ਸੀ, ਕੋਈ ਰਾਮ ਨੂੰ, ਕ੍ਰਿਸ਼ਨ ਨੂੰ, ਸਾਰਿਆਂ ਨੂੰ ਹੀ ਪ੍ਰੇਰਨਾ ਸੀ ਵੀ ਇਹਨਾਂ ਪੱਥਰਾਂ ਤੋਂ ਨਿਕਲ ਕੇ ਕਿਸੇ ਨੇ ਕੱਖ ਨਹੀਂ ਕਰਨਾ। ਸਾਫ਼ ਕਿਹਾ ਚੰਡੀ ਦੀ ਵਾਰ ਵਿੱਚ, ਕਹਿੰਦੇ ਜੀ ਦੁਰਗਾ ਨੇ ਬੜੇ ਦੈਂਤ ਮਾਰੇ। ਮਹਾਰਾਜ ਕਹਿੰਦੇ ਮਾਰੇ ਨੇ, ਬੜੀ ਸੂਰਬੀਰਤਾ ਨਾਲ ਜੰਗ ਲੜਿਆ ਉਸ ਬੀਬੀ ਨੇ। ਕਹਿੰਦੇ ਜੀ ਰਾਮ ਨੇ ਜੰਗਲਾਂ 'ਚ ਰਹਿੰਦਿਆਂ ਇੱਕ ਲੰਕਾਪਤੀ ਨੂੰ ਹਰਾ ਦਿੱਤਾ ਹੈ। ਉਸ ਕ੍ਰਿਸ਼ਨ ਨੇ ਐਡੇ ਵੱਡੇ ਰਾਜੇ ਕੰਸ ਨੂੰ ਕੇਸੋਂ ਪਕੜ ਕੇ ਪਛਾੜਿਆ ਹੈ। ਅਸੀਂ ਜੀ ਤਾਂ ਇਹਨਾਂ ਮੂਰਤਾਂ ਦੀ ਪੂਜਾ ਕਰ ਰਹੇ ਹਾਂ। ਤੇ ਬਾਪੂ ਕਹਿੰਦਾ ਗੱਲ ਸੁਣੋ, ਉਹਨਾਂ ਨੂੰ ਤਾਕਤ ਪਤਾ ਕਿੱਥੋਂ ਮਿਲੀ ਸੀ? ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਅੱਗੇ ਕੀ ਕਹਿੰਦੇ ਨੇ? ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦੈ ਸਿਰ ਘਾਇਆ। ਜੇ ਤੂੰ ਬਲ ਨਾ ਦਿੰਦਾ ਤੇ ਔਰਤਾਂ ਨੂੰ ਤੇ ਅਬਲਾ ਕਹਿੰਦੇ ਸੀ ਇਸ ਦੇਸ਼ ਦੇ ਲੋਕ, ਤੇ ਦੁਰਗਾ ਤੋਂ ਦੈਂਤ ਨਹੀਂ ਸੀ ਮਰਦੇ। ਮੇਰੇ ਅਕਾਲ ਪੁਰਖ ਤੂੰ ਵਰਦਾਨ ਨਾ ਦਿੰਦਾ ਤੇ ਰਾਮ ਕੋਲੋਂ ਰਾਵਣ ਨਹੀਂ ਸੀ ਮਰਨਾ। ਰਾਮ ਤੇ ਇੱਕ ਬਨਵਾਸੀ ਹੈ, ਉਹ ਮਹਾਪੁਰਸ਼ ਇੱਕ ਬਨਵਾਸ ਕੱਟ ਰਿਹਾ ਹੈ, ਇੱਕ ਲੰਕਾ ਦਾ ਰਾਜਾ ਹੈ, ਫੌਜਾਂ ਦੇ ਬੜੇ ਅੰਬਾਰ ਨੇ ਜਿਹਦੇ ਕੋਲ, ਇੱਕ ਜੰਗਲਾਂ 'ਚ ਦਿਨ ਕੱਟਦਾ, ਘਰੋਂ ਵੀ ਕੱਢਿਆ ਗਿਆ, ਨਾ ਕੋਈ ਸਾਧਨ ਹੈ ਜੰਗ ਯੁੱਧ ਦਾ। ਰਾਜ ਵੀ ਰਾਵਣ ਦਾ ਵੱਡਾ, ਚਤੁਰਬਖਤਾ ਪੰਡਤ ਵੀ ਬੜਾ ਤਗੜਾ, ਗਿਆਨੀ ਵੀ ਬੜਾ ਤਗੜਾ, ਦੁਨੀਆ ਦੇ ਕੁੱਲ ਹਿੰਦ ਦੇ ਕੁੱਲ ਰਾਜੇ ਜਿਹਦੇ ਅੱਗੇ ਝੁਕਦੇ ਹੋਣ ਤੇ ਇੱਕ ਜੰਗਲ 'ਚ ਰਹਿਣ ਵਾਲਾ ਫਕੀਰ ਕਦਾਂ ਜਿੱਤ ਜਾਂਦਾ। ਕਹਿੰਦੇ ਉਸਨੇ ਵੀ ਯਾਦ ਕੀਤਾ ਅਕਾਲ ਪੁਰਖ ਨੂੰ, ਕਿਰਪਾ ਕਰ ਇਹਨਾਂ ਬਾਣਾਂ ਨਾਲ ਰਾਵਣ ਨੂੰ ਢਾਹ ਲਵਾਂ।
ਇਹ ਤਬਦੀਲੀ ਲਿਆਉਣੀ ਸੀ, ਤਾਂ ਦਸਮ ਕਥਾ ਲਿਖੀ ਹੈ ਭਾਈ ਵੀ ਇਹਨਾਂ ਤੋਂ ਵੀ ਆਪੇ ਕੱਖ ਨਹੀਂ ਹੋਇਆ, ਮੂਰਤਾਂ ਨੇ ਸੰਗਲ ਨਹੀਂ ਤੋੜਨੇ। ਰੱਬ ਦਾ ਵਾਸਤਾ ਜੇ ਮੂਰਤਾਂ ਦੇ ਵਿੱਚ ਜਿਨ੍ਹਾਂ ਨੂੰ ਸਮਝਦੇ ਜੇ ਵੀ ਇਹ ਰਾਮ ਜੀ ਦੀ ਮੂਰਤ ਹੈ, ਕ੍ਰਿਸ਼ਨ ਜੀ ਦੀ ਹੈ, ਸ਼ਿਵ ਜੀ ਦੀ ਹੈ, ਬ੍ਰਹਮਾ ਦੀ, ਇਹਨਾਂ ਤੇ ਭੀੜ ਪਈ, ਇਹਨਾਂ ਵੀ ਅਕਾਲ ਪੁਰਖ ਦਾ ਹੀ ਤਰਲਾ ਲਿਆ ਏ, ਤੇ ਤੁਸੀਂ ਵੀ ਤਰਲਾ ਲਓ, ਤੁਹਾਡੇ ਤੇ ਕਿਰਪਾ ਕਰੇਗਾ ਤੇ ਫਿਰ ਆਹ ਮੁਗਲਾਂ ਜਿਹੜੇ ਸੰਗਲ ਤੁਹਾਡੇ ਗਲੀ ਪਾਏ ਨੇ ਇਹ ਟੁੱਟਣਗੇ। ਕੰਡਿਆਂ ਨੂੰ ਕੰਡੇ ਬਣ ਕੇ ਜੰਬੜਨਾ ਪੈਣਾ, ਇੱਟ ਦਾ ਜਵਾਬ ਪੱਥਰ ਨਾ ਦੇਣਾ ਪੈਣਾ ਹੈ। ਹੁਣ ਕੋਮਲਤਾ ਰੌਂਦ ਦਿੱਤੀ ਗਈ ਹੈ ਪੈਰਾਂ ਥੱਲੇ, ਕਦਮਾਂ ਥੱਲੇ। ਵਜੂਦ ਮਿਟ ਜਾਵੇਗਾ ਤੁਹਾਡਾ ਜੇ ਤਲਵਾਰਾਂ ਨਾ ਚੁੱਕੀਆਂ ਤੇ। ਜਗਾਉਣਾ ਸੀ ਬਾਦਸ਼ਾਹ ਨੇ, ਇੱਕ ਅਕਾਲ ਪੁਰਖ ਨਾਲ ਜੋੜਨਾ ਸੀ।